ਇਹ ਸਾਰਾ ਡਿਊ ਕੰਪਨੀ ਦਾ ਬ੍ਰਾਂਡ ਹੈ ਜੀ ਇਹ। ਆ ਸਾਰਾ ਮਾਲ ਚੈੱਕ ਕਰੋ।
ਹਾਂ ਭਾਜੀ, ਇਹਦਾ ਸਿਰਾ ਚੀਜ਼ ਆ ਭਾਜੀ, ਬਹੁਤ ਸੋਹਣਾ ਲੱਗੂਗਾ ਨਾ।
ਸਾਰਾ ਜਿਹੜੇ ਥੋੜਾ ਪੈਟਰਨ ਵਾਲਾ ਪਸੰਦ ਕਰਦੇ ਆ, ਇਹ ਵੀ ਬੁਰ ਦੀ ਗਰੰਟੀ ਹੈ ਜੀ ਇਹਦੇ ਉੱਤੇ, ਸਾਰੇ ਮਾਲ ਦੇ ਉੱਤੇ ਓਰੀਜਨਲ ਮਾਲ ਹੈ ਵੀ।
ਅੱਛਾ। ਹੂੰ।
ਇਹ ਆਪਾਂ ਪੱਚੀ ਸੌ ਰੁਪਏ ਦੋ ਦੇ ਰਹੇ ਹਾਂ ਜੀ ਇਹ।
ਹੂੰ।
ਆਪਾਂ ਐਮ ਆਰ ਪੀ ਤੋਂ ਹਾਫ ਰੇਟ ਕਰਤੇ ਵੀਰੇ ਸਾਰੇ।
ਕਿਆ ਬਾਤ ਹੈ ਭਾਜੀ, ਬ੍ਰਾਂਡ ਹੈ।
ਇਹਦੇ ਵਿੱਚ ਚਾਰ ਹਜ਼ਾਰ ਤੋਂ ਲੈ ਕੇ ਸੱਤ ਹਜ਼ਾਰ ਰੁਪਏ ਤੱਕ ਐਮ ਆਰ ਪੀ ਹੈ।
ਹੂੰ।
ਆਪਾਂ ਫਲੈਟ ਜਿਹੜਾ ਤੁਹਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ, ਫਲੈਟ ਆਪਾਂ ਦੋ ਹਜ਼ਾਰ ਰੁਪਏ ਕਰਤਾ ਜੀ।
ਸਿਰਫ ਭਾਜੀ?
ਹਾਂਜੀ, ਵਿਦ ਬਿੱਲ ਮਾਲ ਹੈ, ਬੁਰ ਦੀ ਗਰੰਟੀ, ਕਲਰ ਦੀ ਗਰੰਟੀ ਹੈ ਜੀ। ਤੁਹਾਨੂੰ ਕਾਫੀ ਮਿਲ ਜਾਣਗੇ।
ਕਿਆ ਬਾਤ ਹੈ ਯਾਰ। ਤੇ ਸਾਈਜ਼ ਵਿੱਚ ਕਾਫੀ ਮਿਲ ਜਾਣਗੇ ਭਾਜੀ।
ਆ ਚੈੱਕ ਕਰੋ ਜੀ, ਸਾਰਾ ਸਟ੍ਰੇਟ ਫਿੱਟ ਮਾਲ ਹੈ ਜੀ। ਇਹ ਵੀ ਆਪਾਂ ਫਲੈਟ ਪੱਚੀ ਦਸੰਬਰ ਤੱਕ ਮਾਲ ਸਾਰਾ ਕਲੀਅਰ ਕਰਨਾ ਜੀ ਆਪਾਂ।
ਹੂੰ, ਪੱਕਾ ਹੀ ਯਾਰ। ਕਿਆ ਬਾਤ ਹੈ ਯਾਰ।
ਇਹ ਵੀ ਬਾਰਾਂ ਸੌ ਦੇ ਦੋ ਪੀਸ ਕਰਤੇ ਜੀ, ਸਾਢੇ ਅੱਠ ਸੌ ਰੁਪਏ ਇੱਕ ਸੇਲ ਹੋ ਰਹੀ ਜੀ।
ਬ- ਇੱਕ ਆਹ ਚੀਜ਼ ਭਾਜੀ ਬੜੀ ਸੋਹਣੀ ਆਈ ਯਾਰ ਹਨਾ, ਮਾੜਾ ਜਿਹਾ ਨੇੜੇ ਕਰਕੇ ਦਿਖਾਈ ਯਾਰ।
ਬ੍ਰਾਂਡ ਚੈੱਕ ਕਰੋ ਜੀ ਸਾਰਾ, ਕਿਹੜਾ ਬ੍ਰਾਂਡ ਹੈ ਜੀ, ਬ੍ਰਾਂਡ ਦਾ ਨਾਮ ਨਹੀਂ ਲੈਂਦੇ ਜੀ।
ਇਹਦਾ ਟੈਕਸਚਰ ਦਿਖਾਈ, ਕੱਪੜੇ ਦਾ ਟੈਕਸਚਰ ਬਹੁਤ ਵਧੀਆ।
ਸਾਰਾ ਟੈਕਸਚਰ ਦੇ ਵਿੱਚ ਹੈ, ਨੀਟਿੰਗ ਵਾਲਾ ਮਾਲ ਹੈ ਜੀ ਇਹ।
ਹੂੰ।
ਸਾਰਾ ਹੈਵੀ ਫਲੀਸ ਹੈ ਵੀਰੇ, ਆ ਸਾਰਾ ਹੈਵੀ ਫਲੀਸ ਹੈ, ਬੁਰ ਦੀ ਗਰੰਟੀ ਹੈ, ਪੰਜ ਹਜ਼ਾਰ ਰੁਪਏ ਐਮ ਆਰ ਪੀ ਹੈ।
ਕਿਆ ਬਾਤ ਹੈ। ਹੂੰ।
ਇਹ ਵੀ ਆਪਾਂ ਪੰਦਰਾਂ ਸੌ ਰੁਪਏ ਦੋ ਕਰਤੇ ਵੀਰੇ।
ਸੱਚੀ ਦੱਸਾਂ, ਸਾਰੀ ਸ਼ਾਪਿੰਗ ਮਨੀਸ਼ ਜੀ ਕੋਲ ਹੀ ਜਾਂਦੀ ਹੈ।
ਹਾਂਜੀ। ਕਿਆ ਬਾਤ ਹੈ ਯਾਰ। ਮੇਰੀ ਵੀ ਖੁਦ ਦੀ, ਵੈਸੇ ਮੇਰੀ ਖੁਦ ਦੀ ਸ਼ਾਪਿੰਗ ਵੀ ਇੱਥੇ ਹੀ ਹੁੰਦੀ ਹੈਗੀ।
ਅਹ ਨਹੀਂ, ਅਹ ਇੱਕ ਤਾਂ ਰੇਟ ਜੈਨੂਅਨ ਹੈ, ਕੁਆਲਿਟੀ ਬਹੁਤ ਵਧੀਆ।
ਹਾਂਜੀ। ਕੁਆਲਿਟੀ ਹੂੰ।
ਬਾਕੀ ਐ ਲੋਕਲ ਬੈਠੇ ਆ ਤੇ ਗਲਤ ਮਾਲ ਦਿੰਦੇ ਨਹੀਂ ਆਪਾਂ ਨੂੰ।
ਸਹੀ ਹੈ। ਨਹੀਂ ਦਿੰਦੇ ਬਿਲਕੁਲ।
ਹੋਣਗੇ ਲੇਟੈਸਟ ਮਾਲ ਜਿਹੜਾ ਮੰਨ ਲਓ ਅਹ ਕੋਈ ਚੰਗੇ ਸ਼ੋਰੂਮ ਦੇ ਵਿੱਚ ਆਪਾਂ ਖਰੀਦਦੇ ਆ, ਉਹ ਇਹਨਾਂ ਦੀ ਸ਼ਾਪ ਤੇ ਪਹਿਲਾਂ ਆ ਜਾਂਦਾ।
ਅੱਛਾ। ਹੂੰ, ਬਿਲਕੁਲ। ਕਿਆ ਬਾਤ ਹੈ ਯਾਰ। ਇਹੀ ਹੈ ਵੀ ਦੋਸਤੋ, ਮਨੀਸ਼ ਗਾਰਮੈਂਟਸ ਭੁੱਚੋ ਮੰਡੀ ਪਹੁੰਚੇ ਹੋਏ ਹਾਂ ਦੋਸਤੋ। ਤੁਹਾਨੂੰ ਜੈਕਟਾਂ, ਇਹੋ ਜਿਹੀਆਂ ਜੈਕਟਾਂ ਦੋਸਤੋ ਆ ਚੁੱਕੀਆਂ ਨੇ ਬਾਈ ਦੇ ਕੋਲ। ਵਿੰਟਰ ਦਾ ਸਾਰਾ ਮਾਲ ਪਹੁੰਚ ਚੁੱਕਾ ਹੈਗਾ। ਮੌਂਟੀ ਕਾਰਲੋ, ਵਧੀਆ ਵਧੀਆ ਬ੍ਰਾਂਡ ਦੋਸਤੋ ਬਾਈ ਦੇ ਕੋਲ ਮਿਲ ਜਾਣਗੇ। ਸਰਦੀ ਦਾ ਸਾਰਾ ਕੱਪੜਾ ਆ ਚੁੱਕਾ ਹੈਗਾ। ਆਪਾਂ ਖੜੇ ਹਾਂ ਦੋਸਤੋ ਭੁੱਚੋ ਮੰਡੀ, ਕੇਨਰਾ ਬੈਂਕ ਸਕੂਲ ਰੋਡ ਦੇ ਉੱਤੇ ਮਨੀਸ਼ ਗਾਰਮੈਂਟਸ ਤੇ। ਬੜੀ ਗੱਲਬਾਤ ਕਰਦਾ ਅੰਦਰ ਜਾ ਕੇ ਕਿਹੋ ਜਿਹੇ ਆਫਰ ਨੇ। ਮੌਂਟੀ ਕਾਰਲੋ ਦਾ ਮਾਲ ਜਿਹੜਾ ਨਵਾਂ ਆ ਚੁੱਕਿਆ ਭਾਜੀ।
ਦੋ ਹਜ਼ਾਰ ਪੱਚੀ ਦਾ ਮਾਲ ਹੈ ਵੀਰੇ ਸਾਰਾ, ਇਹ ਫਰੈਸ਼ ਮਾਲ ਹੈ।
ਹਾਂਜੀ। ਹੂੰ।
ਆਪਾਂ ਐਮ ਆਰ ਪੀ ਤੋਂ ਹਾਫ ਰੇਟ ਕਰਤੇ ਵੀਰੇ ਸਾਰੇ।
ਕਿਆ ਬਾਤ ਹੈ ਭਾਜੀ, ਬ੍ਰਾਂਡ ਹੈ।
ਇਹਦੇ ਵਿੱਚ ਚਾਰ ਹਜ਼ਾਰ ਤੋਂ ਲੈ ਕੇ ਸੱਤ ਹਜ਼ਾਰ ਰੁਪਏ ਤੱਕ ਐਮ ਆਰ ਪੀ ਹੈ।
ਹੂੰ।
ਆਪਾਂ ਫਲੈਟ ਜਿਹੜਾ ਤੁਹਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ, ਫਲੈਟ ਆਪਾਂ ਦੋ ਹਜ਼ਾਰ ਰੁਪਏ ਕਰਤਾ ਜੀ।
ਸਿਰਫ ਭਾਜੀ?
ਹਾਂਜੀ, ਵਿਦ ਬਿੱਲ ਮਾਲ ਹੈ, ਬੁਰ ਦੀ ਗਰੰਟੀ, ਕਲਰ ਦੀ ਗਰੰਟੀ ਹੈ ਜੀ।
ਪੰਜਾਹ ਪਰਸੈਂਟ ਡਿਸਕਾਊਂਟ ਹੋ ਗਿਆ।
ਹਾਂਜੀ, ਓਰੀਜਨਲ ਦੀ ਗਰੰਟੀ ਹੈ, ਸਾਰੇ ਕਿਸਮ ਦੀ ਫੁੱਲ ਗਰੰਟੀ ਹੈ ਜੀ।
ਬਿਲਕੁਲ ਬਿਲਕੁਲ ਦੋਸਤੋ, ਜਦੋਂ ਭਾਜੀ ਬ੍ਰਾਂਡ ਦਾ ਨਾਲ ਦਾ ਫਿਰ ਕੁਆਲਿਟੀ ਕੁਆਲਿਟੀ ਕਹਿਣ ਦੀ ਲੋੜ ਨਹੀਂ, ਕਿਉਂਕਿ ਇੱਕ ਨੰਬਰ ਕੁਆਲਿਟੀ ਹੁੰਦੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ, ਐਮ ਐਮ ਤੋਂ ਲੈ ਕੇ ਡਬਲ ਐਕਸਲ ਤੱਕ ਸਾਈਜ਼ ਹੈ ਜੀ।
ਠੀਕ ਹੈ।
ਸਾਰੇ ਤੁਹਾਨੂੰ ਪੰਜ ਛੇ ਕਲਰ ਮਿਲ ਜਾਣਗੇ ਇਹਦੇ ਵਿੱਚ, ਫੁੱਲ ਸਟਾਕ ਹੈ ਜੀ।
ਕਿਆ ਬਾਤ ਹੈ। ਹੂੰ।
ਤੇ ਆਲ ਇੰਡੀਆ ਇੰਡੀਆ ਡਿਲੀਵਰੀ ਆਪਣੀ ਫ੍ਰੀ ਹੈ ਜੀ ਦਸ ਦਿਨਾਂ ਲਈ।
ਅੱਛਾ, ਜੇ ਤੁਸੀਂ ਦੋਸਤੋ ਘਰੇ ਬੈਠੇ ਮੰਗਾਉਣਾ ਚਾਹੁੰਦੇ ਹੋ, ਆਪਣਾ ਸਾਈਜ਼ ਭੇਜ ਦਿਓ ਤਾਂ ਰੰਗ ਭੇਜ ਦਿਓ, ਠੀਕ ਹੈ, ਕਿਹੜਾ ਤੁਸੀਂ ਲੈਣਾ।
ਹਾਂਜੀ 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 ਹਾਂਜੀ
ਕਿਆ ਬਾਤ ਹੈ, ਤੁਸੀਂ ਘਰੇ ਬੈਠੇ ਵੀ ਆਰਡਰ ਕਰ ਸਕਦੇ ਹੋ। ਉਹਦਾ ਪ੍ਰੋਸੈਸ ਥੋੜਾ ਫੋਨ ਤੇ ਸਮਝਾ ਦਿਆਂਗੇ ਨਾ ਆਪਾਂ।
ਹਾਂਜੀ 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 ਬਸ ਆਪ- ਆਪਦਾ ਐਡਰੈਸ ਭੇਜੋ WhatsApp ਦੇ ਉੱਤੇ ਜੀ, ਤੇ ਪੇਮੈਂਟ ਦਾ ਸਾਨੂੰ ਸਕਰੀਨਸ਼ਾਟ ਭੇਜੋ, ਤੁਹਾਡੇ ਘਰੇ ਟਰੈਕ ਸੂਟ ਪਹੁੰਚ ਜਾਊਗਾ ਹਫ਼ਤੇ ਦੇ ਅੰਦਰ।
ਠੀਕ ਹੈ। ਹੂੰ। ਇਸ ਤੋਂ ਇਲਾਵਾ ਵੀ ਹੁੰਦੇ ਨੇ ਟਰੈਕ ਸੂਟ ਹੋਰ ਵੀ?
ਇਸ ਤੋਂ ਇਲਾਵਾ ਤੁਹਾਨੂੰ ਕਾਫੀ ਵੈਰਾਈਟੀ ਮਿਲ ਜੂਗੀ ਜੀ।
ਹਾਂਜੀ।
ਆਹ ਦੇਖੋ, ਟਰੈਕ ਸੂਟ ਸਾਡੇ ਕੋਲ ਸਮਾਰਲਿਨ ਕੰਪਨੀ ਦਾ ਸਾਰਾ ਹੀ ਇਹ।
ਅੱਛਾ, ਕਿਆ ਬਾਤ ਹੈ ਯਾਰ।
ਇਹ ਸਾਰਾ ਡਿਊ ਕੰਪਨੀ ਦਾ ਬ੍ਰਾਂਡ ਹੈ ਜੀ ਇਹ। ਆ ਸਾਰਾ ਮਾਲ ਚੈੱਕ ਕਰੋ।
ਹਾਂ ਭਾਜੀ, ਇਹਦਾ ਸਿਰਾ ਚੀਜ਼ ਆ ਭਾਜੀ, ਬਹੁਤ ਸੋਹਣਾ ਲੱਗੂਗਾ ਨਾ।
ਸਾਰਾ ਜਿਹੜੇ ਥੋੜਾ ਪੈਟਰਨ ਵਾਲਾ ਪਸੰਦ ਕਰਦੇ ਆ, ਇਹ ਵੀ ਬੁਰ ਦੀ ਗਰੰਟੀ ਹੈ ਜੀ ਇਹਦੇ ਉੱਤੇ, ਸਾਰੇ ਮਾਲ ਦੇ ਉੱਤੇ ਓਰੀਜਨਲ ਮਾਲ ਹੈ ਵੀ।
ਅੱਛਾ। ਹੂੰ।
ਇਹ ਆਪਾਂ ਪੱਚੀ ਸੌ ਰੁਪਏ ਦੋ ਦੇ ਰਹੇ ਹਾਂ ਜੀ ਇਹ।
ਸਿਰਫ
ਹਾਂਜੀ ਹਾਂਜੀ, ਸਿਰਫ ਪੱਚੀ ਸੌ ਰੁਪਏ ਦੋ ਹੈ ਜੀ।
ਸਾਢੇ ਬਾਰਾਂ ਸੌ ਦਾ ਇੱਕ ਪੈ ਗਿਆ।
ਸਾਢੇ ਬਾਰਾਂ ਸੌ ਦੇ ਵਿੱਚ ਕਾਫੀ ਕਲਰ ਚਾਰਟ ਹੈ ਜੀ, ਇਹਦੇ ਵਿੱਚ ਪਲੇਨ ਵੀ ਮਿਲ ਜਾਣਗੇ ਜੀ।
ਹਾਂ ਯਾਰ, ਤੇ ਚੀਜ਼ ਦੋਸਤੋ ਹੱਥ ਲਾ ਕੇ ਪਤਾ ਲੱਗਦਾ ਬਾਕੀ ਘੈਂਟ ਚੀਜ਼ ਹੈਗੀ, ਤੇ ਸਾਈਜ਼ ਇਹ ਚ ਵੀ ਸਾਰੇ ਮਿਲ ਜਾਣਗੇ।
ਹਾਂਜੀ ਹਾਂਜੀ, ਇਹਦੇ ਵਿੱਚ ਸਾਰੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ।
ਹੂੰ।
ਸਾਰਾ ਫੁੱਲ ਗਰੰਟੀ ਵਾਲਾ ਮਾਲ ਹੈ ਜੀ ਇਹ।
ਠੀਕ ਹੈ, ਬੁਰਬਰ ਦੀ ਗਾਰੰਟੀ ਹੁੰਦੀ ਹੈ ਕਹਿਣ ਦਾ ਮਤਲਬ।
ਤੇ ਹਾਂਜੀ ਹਾਂਜੀ, ਇਹ ਵੀ ਆਪਾਂ ਸਰਦੀ ਤੋਂ ਪਹਿਲਾਂ ਸਾਰਾ ਸਟਾਕ ਕਲੀਅਰ ਕਰਨਾ ਜੀ।
ਅੱਛਾ, ਇੱਕ ਭਾਜੀ ਆਹ ਚੀਜ਼ ਦਿਖਾ ਦਿਓ ਮਾੜੀ ਜਿਹੀ।
ਹਾਂਜੀ ਹਾਂਜੀ ਹਾਂਜੀ। ਇੱਕ ਮਾਰਕੀਟ ਦੇ ਵਿੱਚ ਆਹ ਆ ਰਹੇ ਜੀ, ਇਹ ਵੀ ਆਪਣੇ ਕੋਲ ਥੋੜੇ ਪੀਸ ਰਹਿ ਗਏ।
ਹੂੰ।
ਪਿੱਤਲ ਦੀ ਜਿੱਪ ਵਾਲਾ ਜੀ ਇਹ ਆਰਟੀਕਲ ਹੈ, ਕਾਫੀ ਮਸ਼ਹੂਰ ਹੋਇਆ ਵਾ ਇੰਸਟਾਗ੍ਰਾਮ ਤੇ, ਪਿੱਤਲ ਦੀ ਜਿੱਪ ਵਾਲਾ ਜੀ।
ਹਾਂ, ਇਸੇ ਨਾਂ ਤੋਂ ਵਿਕਦਾ ਇਹ।
ਤੇ ਇਹਦੇ ਡੀ ਕੱਟ ਲੋਅਰ ਹੈ ਸਾਰਾ ਹੀ ਇਹ।
ਹੂੰ। ਕਿਆ ਬਾਤ ਹੈ ਜੇ ਜੇਬਾਂ ਉਡੀ ਕੱਟ ਮਤਲਬ ਭਾਜੀ।
ਹਾਂ, ਇਹ ਵੀ ਆਪਾਂ ਫਲੈਟ ਸਾਢੇ ਨੌ ਸੌ ਰੁਪਏ ਦਾ ਕਰਤਾ, ਬੁਰ ਦੀ ਗਰੰਟੀ ਵਾਲਾ, ਦੋ ਕਿਲੋ ਦਾ ਪੀਸ ਹੈ ਜੀ ਇਹ।
ਭਾਜੀ ਕੀ ਕਰੀ ਜਾਂਦੇ ਹੋ? ਮੈਂ ਕਹਿਣਾ ਪੈਸੇ ਵੱਟ ਲਓ, ਠੰਡ ਪੈਣ ਲੱਗ ਗਈ।
ਹਾਂਜੀ ਹਾਂਜੀ, ਕੱਲਾ ਲੋਅਰ ਮਾਰਕੀਟ ਦੇ ਵਿੱਚ ਨੌ ਸੌ ਸਾਢੇ ਨੌ ਸੌ ਰੁਪਏ ਸੇਲ ਹੋ ਰਿਹਾ, ਇਹ ਆਪਾਂ ਫਲੈਟ ਸਾਢੇ ਨੌ ਸੌ ਰੁਪਏ ਦਾ ਕਰਤਾ ਵੀਰੇ।
ਹਾਂਜੀ, ਸਾਢੇ ਨੌ ਸੌ ਰੁਪਏ ਦਾ ਦੋਸਤੋ ਆਹ ਦੇਖ ਲਓ ਤੁਸੀਂ ਯਾਰ, ਬ੍ਰਾਂਡ ਦਾ ਬੋਲਣ ਦੀ ਲੋੜ ਹੀ ਨਹੀਂ ਹੈਗੀ ਭਾਜੀ ਜਿਹੜਾ।
ਹਾਂਜੀ ਹਾਂਜੀ ਹਾਂਜੀ
ਤੇ ਭਾਜੀ ਮੈਂ ਕਹਿੰਦਾ ਜੀ ਸਿਆਲ ਸ਼ੁਰੂ ਹੋਇਆ, ਪੈਸੇ ਵੱਟ ਲਓ ਹੁਣ ਤਾਂ।
ਹਾਂਜੀ ਹਾਂਜੀ। ਬਾਕੀ ਆਪਣੇ ਕੋਲ ਥ੍ਰੀ ਥ੍ਰੈਡ ਦੇ ਵਿੱਚ ਲੋਅਰ ਆ ਗਏ ਜੀ, ਇਹੀ ਕੰਪਨੀ ਦੇ ਲੋਅਰ ਆਪਣੇ ਕੋਲੇ, ਬ੍ਰਾਂਡ ਤੁਹਾਨੂੰ ਕਾਫੀ ਮਿਲ ਜਾਣਗੇ।
ਅੱਛਾ। ਹੂੰ। ਕਿਆ ਬਾਤ ਹੈ ਯਾਰ, ਤੇ ਸਾਈਜ਼ ਵੀ ਇਹ 'ਚ ਕਾਫੀ ਮਿਲ ਜਾਣਗੇ ਭਾਜੀ।
ਆ ਚੈੱਕ ਕਰੋ ਜੀ, ਸਾਰਾ ਸਟ੍ਰੇਟ ਫਿੱਟ ਮਾਲ ਹੈ ਜੀ। ਇਹ ਵੀ ਆਪਾਂ ਫਲੈਟ ਪੱਚੀ ਦਸੰਬਰ ਤੱਕ ਮਾਲ ਸਾਰਾ ਕਲੀਅਰ ਕਰਨਾ ਜੀ ਆਪਾਂ।
ਹੂੰ, ਵਾਕਈ ਯਾਰ, ਕਿਆ ਬਾਤ ਹੈ ਯਾਰ।
ਇਹ ਵੀ ਬਾਰਾਂ ਸੌ ਦੇ ਦੋ ਪੀਸ ਕਰਤੇ ਜੀ, ਸਾਢੇ ਅੱਠ ਸੌ ਰੁਪਏ ਇੱਕ ਸੇਲ ਹੋ ਰਹੀ ਜੀ।
ਬਾਰਾਂ ਸੌ ਦੇ ਦੋ ਪੀਸ ਦੋਸਤੋ, ਛੇ ਸੌ ਰੁਪਏ ਦੇ ਪੈ ਗਏ ਯਾਰ।
ਫੁੱਲ ਗਰੰਟੀ ਹੈ ਵੀਰੇ ਬੁਰ ਦੀ, ਥ੍ਰੀ ਥ੍ਰੈਡ ਮਾਲ ਹੈ, ਵਿਦ ਬਿੱਲ ਮਾਲ ਹੈ ਜੀ।
ਹਾਂ, ਬਿਲਕੁਲ ਬਿਲਕੁਲ ਦੋਸਤੋ।
ਇੱਕ ਆਪਣੇ ਕੋਲੇ ਪਿਓਰ ਵੈਲਵਟ ਦੇ ਵਿੱਚ ਕੋਟਰਾਈਜ਼ ਦੇ ਵਿੱਚ ਪਜਾਮੇ ਆਏ ਹੋਏ ਆ, ਦੇਖੋ ਜੀ, ਬ੍ਰਾਂਡਡ ਲੋਅਰ ਹੈ ਸਾਰੇ ਇਹ।
ਅੱਛਾ, ਕਿਆ ਬਾਤ ਹੈ ਭਾਜੀ, ਆ ਤਾਂ ਯਾਰ ਮੈਂ ਕਹਿਣਾ ਨਾਗ ਦੀ ਬੱਚੀ ਕੱਢ ਲਈ ਯਾਰ ਤੁਸੀਂ, ਐਡੀ ਵਧੀਆ ਚੀਜ਼ ਹੈ।
ਹਾਂਜੀ ਹਾਂਜੀ ਹਾਂਜੀ, ਇਨਰ ਪਾਉਣ ਦੀ ਲੋੜ ਨਹੀਂ ਵੀਰੇ, ਇੰਨੇ ਗਰਮ ਹੈ ਇਹ।
ਮੈਂ ਤਾਂ ਹੀ ਕਹਿ ਰਿਹਾ ਭਾਜੀ,
ਇਹ ਇਹ ਸਿਰਫ ਉਹਨਾਂ ਲਈ ਹੈ ਜਿਹੜੇ ਆਪਾਂ ਨੂੰ ਕਹਿੰਦੇ ਆ ਮੈਨਸ ਡਿਗਰੀ ਵਾਲੇ ਆਪਾਂ ਲੋਅਰ ਲੈਣੇ ਆ, ਜਾਂ ਜਿਨ੍ਹਾਂ ਨੇ ਬਾਹਰ ਜਾਣਾ ਹੈ।
ਮੈਨਸ ਡਿਗਰੀ ਵਾਲੇ।
ਇਹ ਵੀ ਆਪਾਂ ਫਲੈਟ ਸਾਢੇ ਛੇ ਸੌ ਰੁਪਏ ਦਾ ਕਰਤਾ ਵੀਰੇ।
ਹਾਂ ਭਾਜੀ, ਆਹ ਤਾਂ ਕੌਣ ਦਿੰਦਾ ਸਾਢੇ ਛੇ ਸੌ ਦਾ?
ਹਾਂਜੀ ਹਾਂਜੀ ਵੀਰੇ, ਇਹਦੇ ਤੇਰਾਂ ਸੌ ਸਾਢੇ ਤੇਰਾਂ ਸੌ ਰੁਪਏ ਮਾਰਕੀਟ ਦੇ ਵਿੱਚ ਆਮ ਹੀ ਸੇਲ ਹੋ ਰਿਹਾ ਮਾਲ ਜੀ।
ਤਾਂ ਹੀ ਕਹਿਣਾ ਤੁਸੀਂ ਹਜ਼ਾਰ ਰੁਪਿਆ ਮੰਗ ਲੈਂਦੇ ਨਾ, ਹਜ਼ਾਰ ਰੁਪਏ ਦੇ ਦਿੰਦੇ ਲੋਕ।
ਇਹ ਆਪਾਂ ਸਾਰਾ ਸਟਾਕ ਵੀਰੇ ਸਰਦੀਆਂ ਤੋਂ ਪਹਿਲਾਂ ਸੇਲ ਲਾਤੀ ਆਪਾਂ ਜੀ।
ਕਿਆ ਬਾਤ ਹੈ, ਸਾਢੇ ਛੇ ਸੌ ਰੁਪਏ ਦਾ ਮਿਲ ਜਾਣਾ, ਤੇ ਰੰਗ ਇਹ ਚ ਵੀ ਬਹੁਤ ਨੇਗੇ।
ਹਾਂਜੀ ਹਾਂਜੀ। ਇਸ ਤੋਂ ਇਲਾਵਾ
ਇੱਕ ਆਹ ਚੀਜ਼ ਭਾਜੀ ਬੜੀ ਸੋਹਣੀ ਆਈ ਆ ਹਨਾ, ਮਾੜਾ ਜਿਹਾ ਨੇੜੇ ਕਰਕੇ ਦਿਖਾਈ ਯਾਰ।
ਬ੍ਰਾਂਡ ਚੈੱਕ ਕਰੋ ਜੀ ਸਾਰਾ, ਕਿਹੜਾ ਬ੍ਰਾਂਡ ਹੈ ਜੀ, ਬ੍ਰਾਂਡ ਦਾ ਨਾਮ ਨਹੀਂ ਲੈਂਦੇ ਜੀ।
ਇਹਦਾ ਟੈਕਸਚਰ ਦਿਖਾਈ, ਕੱਪੜੇ ਦਾ ਟੈਕਸਚਰ ਬਹੁਤ ਵਧੀਆ।
ਸਾਰਾ ਟੈਕਸਚਰ ਦੇ ਵਿੱਚ ਹੈ, ਨੀਟਿੰਗ ਵਾਲਾ ਮਾਲ ਹੈ ਜੀ ਇਹ।
ਹੂੰ।
ਸਾਰਾ ਹੈਵੀ ਫਲੀਸ ਹੈ ਵੀਰੇ, ਆ ਸਾਰਾ ਹੈਵੀ ਫਲੀਸ ਹੈ, ਬੁਰ ਦੀ ਗਰੰਟੀ ਹੈ, ਪੰਜ ਹਜ਼ਾਰ ਰੁਪਏ ਐਮ ਆਰ ਪੀ ਹੈ।
ਕਿਆ ਬਾਤ ਹੈ। ਹੂੰ।
ਇਹ ਵੀ ਆਪਾਂ ਪੰਦਰਾਂ ਸੌ ਰੁਪਏ ਦੋ ਕਰਤੇ ਵੀਰੇ।
ਅੱਛਾ, ਮਤਲਬ ਸਾਢੇ ਸੱਤ ਸੌ ਦਾ ਇੱਕ ਪੈ ਗਿਆ, ਸਿਰਫ ਸਾਢੇ ਸੱਤ ਸੌ ਦਾ ਇੱਕ ਪੈ ਗਿਆ ਦੋਸਤੋ।
ਹਾਂਜੀ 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 ਹਾਂਜੀ।
ਕਿਸੇ ਦੀ ਪੰਜ ਹਜ਼ਾਰ ਐਮ ਆਰ ਪੀ, ਕਿਸੇ ਦੀ ਤਿੰਨ ਹਜ਼ਾਰ ਆ, ਕਿਸੇ ਦੀ ਕਿੰਨੇ ਆ।
ਪੱਚੀ ਸੌ ਦਾ ਐਮ ਆਰ ਪੀ ਸਟਾਰਟ ਹੈ, ਦੇਖੋ ਇਹਦਾ ਪੱਚੀ ਸੌ ਰੁਪਏ ਐਮ ਆਰ ਪੀ ਹੈ ਜੀ।
ਪੱਚੀ ਸੌ ਤੋਂ ਸਟਾਰਟ ਹੈਗੇ ਤੇ ਪਰ ਇਹ ਮਿਲ ਜਾਣਾ ਆਪਾਂ ਨੂੰ
ਇਹ ਵੀ ਫਲੈਟ ਸਾਢੇ ਸੱਤ ਸੌ ਦਾ ਵੀਰੇ।
ਸਾਢੇ ਸੱਤ ਸੌ ਰੁਪਏ ਦਾ ਸਿੰਗਲ ਪੀਸ ਦੋਸਤੋ ਤੁਹਾਨੂੰ ਮਿਲ ਜਾਣਾ ਯਾਰ, ਪੰਦਰਾਂ ਸੌ ਦੇ ਦੋ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ ਭਾਜੀ।
ਸਾਰਾ ਹੈਵੀ ਦੇ ਵਿੱਚ ਮਾਲ ਹੈ ਜੀ।
ਹੂੰ।
ਹਾਂ, ਪਾਕਟ ਪੁਕਟ ਤੁਸੀਂ ਦੇਖ ਸਕਦੇ ਹੋ, ਦੋ ਜੇਬਾਂ ਵਾਲਾ।
ਬਾਕੀ ਜਿਸ ਤਰ੍ਹਾਂ ਦਾ ਮਾਲ ਕਹੋਗੇ, ਟਰੈਕ ਸੂਟ ਦੇ ਵਿੱਚ ਚਾਈਨੀਜ਼ ਜੈਕਟ ਆਈ ਵੀ, ਤੁਹਾਨੂੰ ਸੈਂਪਲ ਦਿਖਾਉਂਦੇ ਆ ਜੀ।
ਹੂੰ ਅੱਗੇ ਤਾਂ ਰੰਗੀਲਾ ਸਾਹਿਬ ਵੀ ਸ਼ਾਪਿੰਗ ਕਰ ਰਹੇ ਨੇ, ਬੜਾ ਜਾ- ਜਾਣਿਆ ਪਛਾਣਿਆ ਚਿਹਰਾ ਸੋਸ਼ਲ ਮੀਡੀਆ ਤੇ। ਰੰਗੀਲਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ ਦਿਲਬਾਗ।
ਠੀਕ ਹੋ ਜੀ?
ਬਹੁਤ ਬਹੁਤ।
ਮੈਂ ਕਹਿਣਾ ਨਿਗਾਹ ਹੀ ਨਹੀਂ ਪਈ ਇੱਧਰ ਤੁਹਾਡੇ ਵਾਲੇ ਪਾਸੇ ਪਹਿਲਾਂ। ਹੋਰ ਠੀਕ ਹੋ?
ਸੋ ਬਹੁਤ ਵਧੀਆ ਲੱਗਿਆ।
ਅੱਛਾ ਭਾਈ, ਤੁਸੀਂ ਸ਼ਾਪਿੰਗ ਕਿੱਥੋਂ ਕਰਦੇ ਹੋ?
ਐ ਦਿਲਬਾਗ, ਸੱਚੀ ਦੱਸਾਂ, ਸਾਰੀ ਸ਼ਾਪਿੰਗ ਮਨੀਸ਼ ਜੀ ਕੋਲ ਹੀ ਜਾਂਦੀ ਹੈ।
ਹਾਂਜੀ। ਕੀ ਬਾਤ ਹੈ ਯਾਰ। ਮੇਰੀ ਵੀ ਖੁਦ ਦੀ, ਵੈਸੇ ਮੇਰੀ ਖੁਦ ਦੀ ਸ਼ਾਪਿੰਗ ਵੀ ਇੱਥੇ ਹੀ ਹੁੰਦੀ ਹੈਗੀ।
ਐ ਨਹੀਂ, ਐ ਇੱਕ ਤਾਂ ਰੇਟ ਜੈਨੂਇਨ ਹੈ, ਕੁਆਲਿਟੀ ਬਹੁਤ ਵਧੀਆ, ਬਾਕੀ ਐ ਲੋਕਲ ਬੈਠੇ ਆ ਤੇ ਗਲਤ ਮਾਲ ਦਿੰਦੇ ਨਹੀਂ ਆਪਾਂ ਨੂੰ ਹੈ।
ਹਾਂਜੀ। ਕੁਆਲਿਟੀ ਹੂੰ ਸਹੀ ਹੈ। ਨਹੀਂ ਦਿੰਦੇ ਬਿਲਕੁਲ ਭਾਜੀ, ਕੁਆਲਿਟੀ ਦੀ ਗੱਲ ਤਾਂ ਬਿਲਕੁਲ ਮੰਨਣ ਵਾਲੀ ਹੈ, ਕੁਆਲਿਟੀ ਤੇ ਇੱਕ ਨੰਬਰ ਹੁੰਦੀ ਹੈਗੀ, ਰੇਟ ਵੀ ਸਹੀ ਹੁੰਦੇ ਨੇ।
ਵੇਖੋ, ਆਰਟੀਕਲ ਜਿਹੜੇ ਵੀ ਆਉਂਦੇ ਆ ਇਹਨਾਂ ਕੋਲੇ ਲੇਟੈਸਟ ਆਉਂਦੇ ਆ।
ਹੂੰ ਬਿਲਕੁਲ ਸਹੀ ਗੱਲ ਹੈ।
ਕੋਈ ਵੀ ਆਰਟੀਕਲ ਇਦਾਂ ਨਹੀਂ ਲੱਗਦਾ ਕਿ ਆਊਟ ਆਫ ਸੀਜ਼ਨ ਹੋਊਗਾ ਜਾਂ ਡਿਜ਼ਾਈਨ ਉਹਦੇ ਆਊਟ ਆਫ ਹੋਣਗੇ।
ਹੂੰ ਅੱਛਾ।
ਲੇਟੈਸਟ ਮਾਲ ਜਿਹੜਾ ਮੰਨ ਲਓ ਅਮ, ਕੋਈ ਚੰਗੇ ਸ਼ੋਰੂਮ ਦੇ ਵਿੱਚ ਆਪਾਂ ਖਰੀਦਦੇ ਆ, ਉਹ ਇਹਨਾਂ ਦੀ ਸ਼ਾਪ ਤੇ ਪਹਿਲਾਂ ਆ ਜਾਂਦਾ।
ਹੂੰ ਬਿਲਕੁਲ। ਕਿਆ ਬਾਤ ਹੈ ਯਾਰ। ਇਹੀ ਚੀਜ਼ਾਂ ਹੁੰਦੀਆਂ ਨੇ ਦੋਸਤੋ, ਜਿੱਥੇ ਐਡੇ ਐਡੇ ਬਾਈ ਵਰਗੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਛਾਏ ਹੋਏ ਨੇਗੇ, ਉਹ ਇੱਥੋਂ ਖਰੀਦਦੇ ਨੇ ਚੀਜ਼ਾਂ, ਤੇ ਤੁਸੀਂ ਵੀ ਖਰੀਦ ਸਕਦੇ ਹੋ, ਕਹਿੰਦਾ ਮਤਲਬ ਭਾਜੀ ਨਾ।
ਬਿਲਕੁਲ, ਤੇ ਰੇਟ ਦੀ ਤਾਂ ਹੁਣ ਦੱਸ ਹੀ ਰਹੇ ਇੰਨੇ ਡਿਸਕਾਊਂਟ ਦੇ
ਹਾਂ, ਮੈਂ ਕਹਿੰਦਾ ਭਾਜੀ ਕੁਆਲਿਟੀ ਤੇ ਰੇਟ ਤੇ ਬਾਈ ਦਾ ਸੁਭਾਅ, ਤਿੰਨੇ ਚੀਜ਼ਾਂ ਸਿਰਾ।
ਵੀ ਸਾਰਾ ਕੁਝ ਮਿਲ ਜਾਂਦਾ।
ਬਿਲਕੁਲ ਬਿਲਕੁਲ, ਚਲੋ ਸ਼ੁਕਰੀਆ ਜੀ।
ਸੋ ਬਹੁਤ ਬਹੁਤ ਧੰਨਵਾਦ। ਅਹ ਤੇ ਇਹੀ ਕਹਾਂਗੇ ਦੋਸਤਾਂ ਨੂੰ ਕਿ ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ, ਕਿਉਂਕਿ ਅਹ, ਜਿਹੜੀ ਗੱਲ ਕਹੀ ਹੈ ਹੰਡਰਡ ਪਰਸੈਂਟ ਸਹੀ ਹੈ
ਠੀਕ ਹੈ। ਸੌ ਪਰਸੈਂਟ ਸਹੀ ਹੈ। ਬਾਕੀ ਭਾਈ ਦੀ ਵੀਡੀਓ ਦੇ ਉੱਤੇ ਤੁਸੀਂ ਕਮੈਂਟ ਦੇਖ ਸਕਦੇ ਹੋ, ਕਮੈਂਟ ਵੀ ਵਧੀਆ ਵਧੀਆ ਲੋਕਾਂ ਦੇ ਆਉਂਦੇ ਨੇ
ਜੀ।
ਹਾਂਜੀ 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 ਸਾਰਾ ਸਾਰਾ ਆਪਣੇ ਕੋਲ ਵੀਰੇ ਬ੍ਰਾਂਡ ਮਾਲ ਮਿਲੂਗਾ, ਵਿਦ ਬਿੱਲ ਮਾਲ ਮਿਲੂ।
ਭਾਜੀ, ਜੈਨੂਅਨ ਲੋਕਾਂ ਦੇ, ਜਿਹੜੇ ਵਧੀਆ ਵਧੀਆ ਪਾਰਟੀਆਂ ਦੇ ਵਿੱਚ ਬੈਠੇ ਨੇ ਲੋਕ। ਹੂੰ
ਦੋ ਹਜ਼ਾਰ ਪੱਚੀ ਹੁਣ ਚੱਲ ਰਿਹਾ, ਦੋ ਹਜ਼ਾਰ ਪੱਚੀ ਦਾ ਹੀ ਮਾਲ ਮਿਲੂਗਾ। ਐ ਨਹੀਂ ਹੈਗਾ ਆਪਣੇ ਕੋਲੇ ਵੀ ਪਿਛਲੇ ਸਾਲਾਂ ਦੀ ਡੇਟ ਵਾਲੇ ਮਾਲ ਪਏ ਆ ਆਪਣੇ ਕੋਲੇ।
ਹਾਂ, ਤੇ ਬੜੀ ਕਿਹੜੀ ਤੁਸੀਂ ਜੈਕਟ ਆ ਰਹੇ ਆਈ ਹੈ ਭਾਜੀ?
ਹਾਂਜੀ ਹਾਂਜੀ ਇਹ ਜੈਕਟ ਆਈ ਹੈ, ਦੇਖੋ ਜੀ, ਸਾਰਾ ਪੀਸ ਚੈੱਕ ਕਰੋ, ਰਿਵਰਸੀਬਲ ਮਾਲ ਹੈ ਜੀ ਇਹ।
ਅੱਛਾ, ਕੀ ਬਾਤ ਹੈ।
ਸਾਰਾ ਰਿਵਰਸੀਬਲ ਮਾਲ ਹੈ ਜੀ ਇਹ। ਆ ਚੈੱਕ ਕਰ ਸਕਦੇ ਹੋ ਤੁਸੀਂ, ਸਾਰਾ ਰਿਵਰਸੀਬਲ ਮਾਲ ਹੈ ਜੀ ਇਹ।
ਹਾਂ ਭਾਜੀ, ਇਹ ਤਾਂ ਪੂਰੀ ਘੈਂਟ ਚੀਜ਼ ਆ ਨਾ।
ਆ ਦੇਖੋ, ਸਾਰੇ ਪੀਸ ਚੈੱਕ ਕਰੋ ਵੀਰੇ।
ਠੰਡ ਯਾਰ, ਠੰਡ ਲੱਗਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਭਾਜੀ।
ਆਹ ਪੀਸ ਚੈੱਕ ਕਰੋ ਵੀਰੇ, ਇਕੱਲੇ ਕਹਿਣ ਨਾਲ ਨਹੀਂ ਹੈਗਾ ਪੀਸ, ਕੁਆਲਿਟੀ ਚੈੱਕ ਕਰੋ, ਸਾਰਾ ਪੀਸ ਦੀ ਬਣਾਵਟ ਚੈੱਕ ਕਰੋ ਵੀਰੇ।
ਹਾਂ ਬਿਲਕੁਲ ਬਿਲਕੁਲ ਯਾਰ,
ਸਾਰਾ ਚਾਈਨਾ ਦਾ ਮਾਲ ਹੈ ਵੀਰੇ ਇਹ।
ਸਿਰਾ ਜੀ। ਬਿਲਕੁਲ ਬਿਲਕੁਲ ਯਾਰ,
ਚਾਈਨਾ ਦੀ ਜੈਕਟ ਮਸ਼ਹੂਰ ਹੈ, ਜਿਹਨੂੰ ਨੌਲੇਜ ਹੈ ਵੀਰੇ ਉਹਨੂੰ ਪਤਾ ਹੈ।
ਉਹਨੂੰ ਪਤਾ ਭਾਜੀ।
ਹਾਂਜੀ, ਮਾਈਨਸ ਦਸ ਡਿਗਰੀ ਤੱਕ ਇਹ ਸਰਟੀਫਾਈਡ ਹੈ ਵੀਰੇ ਇਹ।
ਭਾਜੀ, ਤੇ ਕਿੰਨੇ ਕੁ ਦੇ ਦੇਣੀ ਆਪਾਂ?
ਤੇ ਸਾਰੇ ਆਪਾਂ ਫਾਇਦੇ ਨਾਲ ਮਾਲ ਦੇਣੇ ਜੀ। ਜਿਹੜਾ ਇਹ ਜੈਕਟ ਹੈ ਮਾਰਕੀਟ ਦੇ ਵਿੱਚ ਚਾਰ ਹਜ਼ਾਰ ਤੋਂ ਲੈ ਕੇ ਪੰਤਾਲੀ ਸੌ ਰੁਪਏ ਤੱਕ ਸੇਲ ਹੋ ਰਹੀ ਹੈ।
ਹੂੰ
ਜਿਹੜਾ ਤੁਹਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਊਗਾ, ਆਪਾਂ ਜੀ ਪੈਂਤੀ ਸੌ ਰੁਪਏ ਦੋ ਪੀਸ ਕਰਤੇ ਜੀ।
ਅੱਛਾ, ਪੈਂਤੀ ਸੌ ਦੋ, ਕਿਆ ਬਾਤ ਹੈ।
ਹਾਂਜੀ ਹਾਂਜੀ
ਮੈਂ ਤਾਂ ਕਿਹਾ ਪੈਂਤੀ ਸੌ ਦੇ ਇੱਕ ਦੇਣਗੇ, ਪਰ ਪੈਂਤੀ ਸੌ ਦੇ ਦੋ ਮਿਲ ਜਾਣੇ ਦੋਸਤੋ।
ਪੈਂਤੀ ਸੌ ਦੇ।
ਜਿਹਨਾਂ ਨੂੰ ਕਦਰ ਹੈ ਨਾ, ਜਿਹਨਾਂ ਨੂੰ ਪਤਾ ਹੈ ਕੱਪੜੇ ਦਾ ਤੇ ਚੀਜ਼ ਦਾ ਪਤਾ, ਉਹ ਖਰੀਦਣਗੇ।
ਇਹਦੇ ਵਿੱਚ ਆ ਦੇਖੋ, ਇਹਦੇ ਵਿੱਚ ਤੁਹਾਨੂੰ ਹਾਫ ਸਲੀਵ ਮਾਲ ਵੀ ਮਿਲ ਜੂਗਾ ਜੀ। ਚੈੱਕ ਕਰੋ ਅੰਦਰੋਂ ਜੀ ਕਿਵੇਂ ਬਣੇ ਹੋਏ ਪੀਸ ਸਾਰੇ।
ਅੱਛਾ, ਹਾਂ ਬਿਲਕੁਲ ਬਿਲਕੁਲ।
ਬਾਕੀ ਜਿਹੜੇ ਸਿੰਪਲ ਸੋਬਰ ਲੈਣਾ ਚਾਹੁੰਦੇ ਆ ਇਕੱਲੇ ਲੋਗੋ ਵਾਲੇ, ਉਹ ਵੀ ਪੀਸ ਮਿਲ ਜਾਣਗੇ। ਇਹਦੇ ਵਿੱਚ ਹਾਫ ਸਲੀਵ ਵੀ ਮਾਲ ਮਿਲ ਜੂਗਾ।
ਹੂੰ ਠੀਕ ਹੈ।
ਉਹ ਫਲੈਟ ਆਪਾਂ ਜੀ ਤੁਹਾਡੀ ਵੀਡੀਓ ਨੂੰ ਜਿਹੜਾ ਸ਼ੇਅਰ ਕਰਕੇ ਆਊਗਾ, ਪੂਰਾ ਪ੍ਰੀਮੀਅਮ ਦੇ ਵਿੱਚ ਹੋਊਗਾ, ਇਕੱਲੇ ਕਹਿਣ ਨਾਲ ਨਹੀਂ ਹੈਗਾ।
ਹੂੰ ਹੂੰ ਬਿਲਕੁਲ।
ਬਾਈ ਸੌ ਰੁਪਏ ਦੋ ਪੀਸ ਕਰਤੇ ਜੀ, ਉਹਦੇ ਵਿੱਚ ਤੁਹਾਨੂੰ ਪੰਜ ਤੋਂ ਲੈ ਕੇ ਦਸ ਆਰਟੀਕਲ ਮਿਲ ਜਾਣਗੇ ਜੀ।
ਕਿਆ ਬਾਤ ਹੈ ਯਾਰ।
ਹਾਫ ਸਲੀਵ ਦੇ ਵਿੱਚ ਤੁਹਾਨੂੰ ਸਾਰਾ ਫਿਰ ਵੀਡੀਓ ਵੱਡੀ ਬਣ ਰਹੀ ਹੈ, ਆਪਾਂ ਸਾਰਾ ਕੁਝ ਦਿਖਾ ਨਹੀਂ ਸਕਦੇ।
ਹੂੰ ਹੂੰ ਬਿਲਕੁਲ, ਉਹਦੇ ਲਈ ਆਉਣਾ ਪਊਗਾ।
ਆਪਣੀ ਭੁੱਚੋ ਵਾਲੀ ਬਰਾ ਭੁੱਚੋ ਵਾਲੀ ਬ੍ਰਾਂਚ ਤੇ ਵਿਜ਼ਿਟ ਕਰੋ।
ਹੂੰ
ਜਿਹੜਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ, ਤੁਹਾਨੂੰ ਪਤਾ ਹੀ ਆਪਾਂ ਵਧੀਆ ਗਿਫਟ ਸਾਰਿਆਂ ਨੂੰ ਦਿੰਦੇ ਹੀ ਰਹਿੰਦੇ ਹਾਂ ਜੀ।
ਦਿੰਦੇ ਰਹਿੰਦੇ ਹੈਗੇ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਭਾਜੀ ਆਪਣਾ ਐਡਰੈਸ ਪ੍ਰੋਪਰ ਕੀ ਹੈ ਇੱਥੋਂ ਦਾ ਜੀ?
ਐਡਰੈਸ ਆਪਣਾ ਸਾਰੇ ਜਾਣਦੇ ਹੀ ਹੈ ਜੀ। ਤੁਹਾਨੂੰ ਪਹਿਲਾਂ ਪਿਛਲੀ ਵੀਡੀਓ 'ਚ ਬਹੁਤ ਪਿਆਰ ਦਿੱਤਾ, ਉਹਦੇ ਲਈ ਪਹਿਲਾਂ ਬਹੁਤ ਧੰਨਵਾਦ।
ਹੂੰ
ਦੀਵਾਲੀ ਵੇਲੇ ਵੀ ਬਹੁਤ ਪਿਆਰ ਦਿੱਤਾ ਜੀ।
ਹੂੰ
ਸਾਡੇ ਕੋਲੇ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ, ਸਾਰਾ ਕੁਝ ਮਿਲ ਜੂਗਾ, ਅਸੈਸਰੀ ਵਗੈਰਾ ਸਾਰੇ ਕੋਲ ਮਾਰਕੀਟ ਨਾਲੋਂ ਅੱਧੇ ਰੇਟਾਂ ਦੇ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ।
ਅੱਧੇ ਰੇਟਾਂ।
ਮਨੀਸ਼ ਗਾਰਮੈਂਟਸ ਆਪਣੀ ਸ਼ਾਪ ਦਾ ਨਾਮ ਹੈ।
ਹੂੰ
ਸਤਾਨਵੇਂ ਅੱਠ ਸੌ ਅਠਾਸੀ ਇੱਕ ਸੌ ਇਕੱਤੀ ਆਪਣਾ ਸਕਰੀਨ ਦੇ ਉੱਤੇ ਮੋਬਾਈਲ ਨੰਬਰ ਆ ਰਿਹਾ।
ਹੂੰ
ਨੀਅਰ ਕੈਨਰਾ ਬੈਂਕ ਤੇ ਆਪਣਾ ਅੱਸੀ ਸਾਲ ਪੁਰਾਣਾ ਕੰਮ ਹੈ ਮੂਲਚੰਦ ਕਲਾਥ ਇੰਪੋਰੀਅਮ। ਸਾਰੇ ਆਪਣਾ ਬੱਚਾ ਬੱਚਾ ਦੁਕਾਨ ਜਾਣਦਾ ਜੀ।
ਹੂੰ
ਤੇ ਸਕੂਲ ਰੋਡ ਵੱਜਦੀ ਹੈ ਇਹ।
ਬਿਲਕੁਲ।
ਤੇ ਸੰਡੇ ਵੀ ਦੁਕਾਨ ਓਪਨ ਹੁੰਦੀ ਹੈ ਜੀ।
ਕਿਆ ਬਾਤ ਹੈ।
ਤੇ ਬਾਕੀ ਜਿਹੜਾ ਦੂਰੋਂ ਆਉਂਦੇ ਉਹਨਾਂ ਲਈ ਬ੍ਰੇਕਫਾਸਟ, ਲੰਗਰ ਤੁਹਾਨੂੰ ਪਤਾ ਹੀ ਹੈ ਚੱਲਦਾ ਰਹਿੰਦਾ ਜੀ।
ਹਾਂ, ਬਿਲਕੁਲ ਬਿਲਕੁਲ ਦੋਸਤੋ, ਬਾਕੀ ਸਕਰੀਨ ਦੇ ਉੱਤੇ ਫੋਨ ਨੰਬਰ ਲੱਗਿਆ ਹੋਇਆ, ਕੋਈ ਗੱਲਬਾਤ ਕਰਨੀ ਹੈ ਕਾਲ ਕਰ।